Audio Jungle.
Phone ਕਰਦੇ ਸਾਡਾ ਨੌਜਵਾਨ ਭਰਾ ਮਾਰਤਾ। ਦੇਖੋ ਬੰਦਾ ਇੱਥੇ ਸੱਦੋ ਸਾਰਿਆਂ ਨੂੰ, ਸਾਨੂੰ ਬੰਦਾ ਭੇਜ ਦੇਵਾ। ਸਾਡਾ ਨੌਜਵਾਨ ਭਰਾ ਮਾਰਤਾ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਜਿਹੜੀਆਂ ਤਸਵੀਰਾਂ ਦਿਖਾਈਆਂ, ਇਹ ਤਸਵੀਰਾਂ ਜਿਹੜੀਆਂ ਪਠਾਨਕੋਟ ਦਾ ਹਲਕਾ ਸੁਜਾਨਪੁਰ ਹੈਗਾ, ਪਿੰਡ ਹੈਗਾ ਗੁਗਰਾਂ। ਦੱਸਦੀ ਕਿ ਰਾਤ ਦੇ ਕੱਲ੍ਹ ਰਾਤ ਦੀ ਗੱਲ ਕਰੀਏ, ਜਿਹੜੀ ਇੱਕ ਮੰਦਭਾਗੀ ਘਟਨਾ ਇੱਥੇ ਵਾਪਰੀ ਸੀਗੀ ਤੇ ਜਿਸ ਦੇ ਚਲਦੇ ਜਿਹੜਾ ਲੋਕਾਂ ਦੇ ਵਿੱਚ ਕਾਫੀ ਜਿਹੜਾ ਰੋਸ਼ ਦੇਖਣ ਨੂੰ ਮਿਲਿਆ। ਦੱਸਦੀ ਕਿ ਇੱਥੇ ਇੱਕ ਟਰੈਕਟਰ ਚਾਲਕ ਵੱਲੋਂ ਇੱਕ ਵਿਆਕਤੀ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਗਿਆ ਸੀਗਾ, ਜਿਸ ਦੇ ਦੌਰਾਨ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਜਿਹੜੇ ਆ ਪਰਿਵਾਰ ਵਾਲੇ ਹੋਣ ਚਾਹੇ ਪਿੰਡ ਵਾਸੀ ਹੋਣ, ਉਹਨਾਂ ਵੱਲੋਂ ਜੰਮ ਕੇ ਜਿਹੜਾ ਇੱਥੇ ਰੋਸ਼ ਕੀਤਾ ਜਾਂਦਾ ਤੇ ਟਰੈਕਟਰ ਨੂੰ ਵੀ ਅੱਗ ਜਿਹੜੀ ਹੈ ਲਗਾ ਦਿੱਤੀ ਜਾਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾਈਆਂ ਤੇ ਨਾਲ ਫਿਰ ਤੋਂ ਤਸਵੀਰਾਂ ਦਿਖਾ ਰਿਹਾ ਵੀ ਕਿਵੇਂ ਲੋਕਾਂ ਦੇ ਵਿੱਚ ਜਿਹੜਾ ਰੋਸ਼ ਪਾਇਆ ਜਾ ਰਿਹਾ ਤੇ ਜਿਹੜਾ ਟਰੈਕਟਰ ਨੂੰ ਕਿਵੇਂ ਅੱਗ ਲਗਾਈ ਗਈ ਹੈ। ਤੇ ਇੱਕੋ ਹੀ ਗੱਲ ਕਹੀ ਜਾ ਰਹੀ ਹੈ ਕਿ ਇੱਥੇ ਆਏ ਦਿਨ ਜਿਹੜੇ ਆ ਵੱਡੇ ਵੱਡੇ ਹਾਦਸੇ ਹੁੰਦੇ ਆ, ਲੇਕਿਨ ਪ੍ਰਸ਼ਾਸਨ ਕਦੇ ਵੀ ਇਸ ਵੱਲ ਧਿਆਨ ਨਹੀਂ ਦਿੰਦਾ। ਉਹਨਾਂ ਵੱਲੋਂ ਵਾਰ-ਵਾਰ ਜਿਹੜਾ ਚੇਤਾਇਆ ਗਿਆ ਕਿ ਇੱਥੇ ਡਿਵਾਈਡਰ ਹੋਣੇ ਚਾਹੀਦੇ ਨੇ ਤਾਂ ਜੋ ਜਿਹੜਾ ਕੋਈ ਵੀ ਸਾਧਨ ਜਿਹੜਾ ਇੱਥੋਂ ਗੁਜ਼ਰਦਾ, ਭਾਰੀ ਜਿਹੜਾ ਵਹੀਕਲ ਗੁਜ਼ਰਦਾ, ਉਹ ਸਲੋ ਗੁਜ਼ਰ ਸਕੇ, ਪਰ ਪ੍ਰਸ਼ਾਸਨ ਨੇ ਅਜੇ ਤੱਕ ਇਸ ਵੱਲ ਜਿਹੜਾ ਕੋਈ ਵੀ ਧਿਆਨ ਨਹੀਂ ਦਿੱਤਾ। ਲੋਕਾਂ ਨੇ ਜਿੱਥੇ ਰੋਸ਼ ਕੀਤਾ ਹੈ, ਉੱਥੇ ਹੀ ਜੇ ਟਰੈਕਟਰ ਨੂੰ ਵੀ ਅੱਗ ਲਗਾਈ ਹੈ ਤੇ ਦੂਸਰੇ ਪਾਸੇ ਜਿਹੜਾ ਪ੍ਰਸ਼ਾਸਨ ਤੋਂ ਮੰਗ ਵੀ ਕੀਤੀ ਹੈ ਕਿ ਇਸ ਦੋਸ਼ੀ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਕੀਤੀ ਹੈ। ਤੇ ਮੌਕੇ ਤੇ ਪੁਲਿਸ ਵੀ ਪਹੁੰਚੀ ਤੇ ਪੁਲਿਸ ਵੱਲੋਂ ਜਿਹੜੀ ਮੌਕੇ ਤੇ ਜਾਂਚ ਕੀਤੀ ਜਾ ਰਹੀ ਹੈ। ਗੱਲਬਾਤ ਸੁਣਾਉਂਦੇ ਹਾਂ ਲੋਕਾਂ ਦੇ ਵਿੱਚ ਕਿਵੇਂ ਰੋਸ਼ ਕੀਤਾ ਜਾ ਰਿਹਾ ਤੇ ਕੀ ਉਹਨਾਂ ਦੀ ਮੰਗ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਸੋਨੂ ਸਰਪੰਚ ਤੇ ਤੋਂ ਜੀ।
ਸਰ, ਕੀ ਗੱਲਬਾਤ ਹੋਈ, ਡੈਥ ਹੋਈ?
ਲੱਗਦਾ ਕਿ ਚਾਚਾ ਜੀ ਨੇ ਮੇਰੇ ਤੋਂ ਪਿੰਡੋਂ ਨਿਕਲੇ ਸੀ, ਪਰ ਜਾਣਾ ਸੀ ਤੇ ਪਿੱਛੋਂ ਆਊਟ ਸਾਈਡ ਤੋਂ ਟਰਾਲੀ ਆਈ ਹੈ, ਉਹਦੇ ਸਿਰ ਤੋਂ ਨਿਕਲਿਆ, ਸਿਰ ਸਿਰ ਪੂਰਾ ਕੁਚਲਿਆ ਗਿਆ ਤੇ ਮੌਕੇ ਤੇ ਡੈਥ ਹੋ ਗਈ। ਪੁਲਿਸ ਨੂੰ ਅਸੀਂ ਇੱਕ ਘੰਟੇ ਪਹਿਲਾਂ ਫੋਨ ਕੀਤਾ ਸੀ, ਪੁਲਿਸ ਵਾਲੇ ਹੁਣ ਆਏ, ਹੁਣ ਜਸਟ ਹੁਣ ਪਹੁੰਚੇ ਹੋਏ ਆ। ਇਹਨੇ ਕੀ ਕਾਰਵਾਈ ਹੈ ਪ੍ਰਸ਼ਾਸਨ ਦੀ? ਤੇ ਆ ਕੇ ਦਲੀਲ ਕੀ ਕਹਿੰਦੇ? ਕਹਿੰਦੇ ਲਾਸ਼ ਚੁੱਕੋ, ਲਾਸ਼ ਚੁੱਕੋ। ਕਿਉਂ ਚੁੱਕਣੀ ਲਾਸ਼? ਗਲਤ ਕਰੋ, ਬੰਦਾ ਸੱਦੋ। ਆਂਦੇ ਲਾਸ਼ ਚੁੱਕਣਾ ਉਹ ਕਹਿ ਰਿਹਾ ਦਲਵੀਰ ਸੇ ਇਹ ਐਸਆਈ ਜੀ ਆਪਣਾ ਇਹ ਸਿਆਮਪੁਰ ਦੇ ਜਿਹੜੇ ਪੁਲਿਸ ਦੇ ਉਹ ਹੈ ਬਿਆਨ। ਤੇ ਸਾਨੂੰ ਇਨਸਾਫ ਚਾਹੀਦਾ ਜੀ। ਅਸੀਂ ਤਾਂ ਕਹਿੰਦੇ ਮੌਕੇ ਤੇ ਕਾਰਵਾਈ ਕਰੋ। ਕਹਿੰਦੇ ਬੰਦਾ ਫੜਿਆ, ਬੰਦਾ ਤਾਂ ਇਹੀ ਫੜੇਗਾ, ਡਰਾਈਵਰ ਤਾਂ ਇਹੀ ਫੜੇਗਾ। ਅਸੀਂ ਨੂੰ ਕੁਛ ਕਿਹਾ ਵੀ ਨਹੀਂ, ਅਸੀਂ ਡਰਾਈਵਰ ਨੂੰ ਕੁਛ ਕਿਹਾ ਵੀ ਨਹੀਂ। ਅਸੀਂ ਬੰਦਾ ਫੜਿਆ ਤੇ ਕਹਿੰਦਾ ਅਸੀਂ ਬੰਦਾ ਚੁੱਕ ਲਿਆ। ਬੰਦਾ ਤਾਂ ਅਸੀਂ ਉਹ ਰੱਖਿਆ ਦੁਕਾਨ ਤੇ ਬਿਠਾ ਲਿਆ।
ਪੁਲਿਸ ਵੱਲੋਂ ਇਨਸਾਫ ਨਹੀਂ ਕੋਈ ਕੀਤਾ ਜਾ ਰਿਹਾ?
ਹੁਣ ਐਸਐਚਓ ਨੂੰ ਕੀਤਾ ਫੋਨ, ਆਉਣ ਲੱਗਿਆ, ਆਪੇ ਆ ਗਿਆ ਮੂੰਹ ਚੁੱਕ ਕੇ। ਐਸਐਚਓ ਆਇਆ ਨਹੀਂ, ਹੁਣ ਅੰਦਰ ਕਰਨੀ ਗੱਲ ਕੀ ਜਾਂਦੀ।
ਕੀ ਕੀ ਮੰਗ
ਮੰਗ ਇਹੋ ਕਿ ਭਾਈ ਉਹਨਾਂ ਨੂੰ ਇਨਸਾਫ ਕੀਤਾ ਜਾਏ ਸਿੱਧੇ। ਛੋਟੇ ਜਿਹੇ ਬੱਚੇ ਵਾਲੇ ਕਿੱਥੇ ਜਾਣਾ ਉਹਨੇ? ਡੈਡੀ ਨੂੰ ਤਾਂ ਪਹਿਲਾਂ ਪੂਰਾ ਗਿਆ, ਅੱਗੇ ਉਹਦੇ ਆ ਇਹ ਦਿਹਾੜੀਦਾਰ ਬੰਦਾ।
ਉਹ ਦਿਹਾੜੀ ਲਾ ਕੇ ਵਿਚਾਰਾ ਕਮਾਉਂਦਾ ਸੀ ਵਿਚਾਰਾ ਯਾਰ।
ਹਾਂਜੀ ਭਾਈ, ਕੀ ਨਾਮ ਆ?
ਸਰ, ਮੇਰਾ ਨਾਮ ਬਿਕਰਮ ਸਿੰਘ ਸਰ। ਮੇਰਾ ਸਾਹਮਣੇ ਘਰ ਆ ਸਰ, ਅਕਾਲ ਅਕੈਡਮੀ ਸਕੂਲ, ਜਿਹੜਾ ਆਪਾਂ ਜਗ੍ਹਾ ਦਾਨ ਕੀਤੀ ਹੋਈ ਸਰ। ਠੀਕ ਹੈ ਜੀ। ਇੱਥੇ ਸਕੂਲ ਦੇ ਬਾਹਰ ਆਪਾਂ ਯਾਨੀ ਕਿ ਜਦੋਂ ਸਕੂਲ ਦੀ ਛੁੱਟੀ ਹੁੰਦੀ ਸਰ, ਇੱਥੇ ਨਾ ਕੋਈ ਡਿਵਾਈਡਰ ਬਣਿਆ ਹੋਇਆ, ਨਾ ਕੋਈ ਗੱਲ ਨਹੀਂ ਬਾਤ ਨਹੀਂ। ਆਪਾਂ ਪਹਿਲਾਂ ਨੂੰ ਕਿੰਨੀ ਵਾਰ ਰਿਕੁਐਸਟ ਕੀਤੀ ਹੈ ਸਰ, ਪਿੱਛੇ ਤੁਸੀਂ ਮਾੜਾ ਮੋਟਾ ਡਿਵਾਈਡਰ ਬਣਾ ਦਿਓ, ਜਿਹੜੇ ਜਿਹੜੀ ਗੱਡੀ ਸਲੋ ਚੱਲ ਜੇ। ਸਰ, ਇਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ। ਸਾਹਮਣੇ ਮੇਰਾ ਘਰ ਆ ਸਰ, ਪਰ ਉਹ ਲੈ ਕੇ ਉਹ ਰੋਡ ਤੱਕ ਦੱਸੋ ਵੀ ਕਿਤੇ ਵੀ ਡਿਵਾਈਡਰ ਰੋਡ ਦੇ ਉੱਤੇ ਬਣਿਆ ਹੋਇਆ? ਇਹ ਪਿੰਡ ਵਾ, ਕੋਈ ਨੈਸ਼ਨਲ ਹਾਈਵੇ ਨਹੀਂ ਹੈਗਾ ਸਰ। ਨੈਸ਼ਨਲ ਹਾਈਵੇ ਦੇ ਉੱਤੇ ਡਿਵਾਈਡਰ ਬਣੇ ਹੁੰਦੇ ਸਰ। ਠੀਕ ਹੈ ਜੀ। ਇੱਥੇ ਕੋਈ ਡਿਵਾਈਡਰ ਨਹੀਂ ਹੈ ਸਰ। ਬੱਚਿਆਂ ਨੂੰ ਛੁੱਟੀ ਹੁੰਦੀ ਸਰ, ਕਿੰਨੀ ਤੇਜ਼ ਟਰਾਲੀ ਜਾਂਦੀ ਆ, ਨਾ ਕੋਈ ਗੱਲ ਨਹੀਂ ਬਾਤ ਨਹੀਂ ਸਰ। ਕਹਿੰਦੇ ਕੋਈ ਕੋਈ ਇੱਦਾਂ ਦੀ ਗੱਲਬਾਤ ਨਹੀਂ ਕੀਤੀ ਸਰ। ਸਰ, ਅੱਜ ਐਕਚੁਅਲੀ ਕਦੇ ਇਦਾਂ ਹੋਈ ਹੈ ਕਿ ਟਰਾਲੀ ਲੈ ਕੇ ਜਾਣ ਡੇ ਮੁੰਡਾ ਇੱਕ, ਠੀਕ ਹੈ ਜੀ, ਉਹ ਚਾਚਾ ਆਪਣਾ ਆਉਂਦੇ ਸੀ ਇੱਧਰੋਂ ਢੇਸੀਆਂ ਤੋਂ ਸਰ, ਉਹਨਾਂ ਨੇ ਆਪਣੀ ਸਾਈਡ ਤੇ ਜਾਂਦਾ ਪਿਆ। ਦੇਖੋ ਸਰ, ਟਰਾਲੀ ਦੇਖੋ ਕਿੱਥੇ ਲੱਗੀ ਹੋਈ ਹੈ ਸਰ। ਰੋਂਗ ਸਾਈਡ ਤੇ ਜਾ ਕੇ ਬੰਦਾ ਮਾਰਿਆ ਸਰ ਇਹਨਾਂ ਨੇ, ਰੋਂਗ ਸਾਈਡ ਤੇ ਜਾ ਕੇ ਸਰ।
ਕਿੰਨੀਆਂ ਕਿੰਨੀਆਂ ਕੁ ਗੱਡੀਆਂ ਨਿਕਲਦੀਆਂ ਦਿਨ 'ਚ?
ਸਰ, ਘੱਟੋ ਘੱਟ ਵੀ ਛੇ ਸੱਤ ਸੌ ਗੱਡੀ ਡੇਲੀ ਲੱਗਦੀ ਹੈ ਸਰ ਇੱਥੋਂ ਆਹ ਰੋਡ ਤੋਂ ਲੈ ਕੇ।
ਜਿਹਨਾਂ ਦੀ ਮੌਤ ਹੋਈ, ਕਿੰਨੀ ਉਮਰ ਸੀਗੀ ਉਹਦੇ, ਕਿੰਨੇ ਬੱਚੇ ਸੀ?
ਸਰ, ਐਕਚੁਅਲੀ ਕੋਈ ਹੋਣੀ ਹੈ ਕੋਈ ਪੰਤਾਲੀ ਕੁ ਸਾਲ, ਚਾਲੀ ਪੰਤਾਲੀ ਸਾਲ। ਚਾਚਾ, ਕਿੰਨੀ ਉਮਰ ਹੈ ਜੀ, ਦੱਸੋ ਜੀ? ਆ ਪੈਂਤੀ ਚਾਲੀ ਚਾਲੀ ਪੰਤਾਲੀ, ਚਾਲੀ ਪੰਤਾਲੀ ਸਾਲ ਦੇ ਵਿੱਚ ਵਿੱਚ ਹੋਣੀ ਸਰ। ਸਰ, ਏਦਾਂ ਗਰੀਬ ਬੰਦਾ ਹੈ ਸਰ, ਇੱਕ ਇਨਸਾਫ ਮਿਲਣਾ ਚਾਹੀਦਾ ਬੰਦੇ ਨੂੰ। ਪਲੀਜ਼ ਰਿਕੁਐਸਟ ਵਾਲੀ ਗੱਲ ਹੈ ਸਰ ਇੱਕ। ਚਲੋ ਪ੍ਰਸ਼ਾਸਨ ਨੂੰ ਆਪਾਂ ਬੇਨਤੀ ਕਰਦੇ ਹਾਂ ਜੀ, ਆਹ ਰੋਡ ਦੇ ਉੱਤੇ ਇੱਕ ਮਾੜਾ ਮੋਟਾ ਡਿਵਾਈਡਰ ਬਣਾਉਣ ਦੇ। ਕੋਈ ਇਹ ਨੈਸ਼ਨਲ ਹਾਈਵੇ ਥੋੜੀ ਹੈਗਾ ਇਹ। ਨੈਸ਼ਨਲ ਹਾਈਵੇ ਤੇ ਵੀ ਤੁਸੀਂ ਡਿਵਾਈਡਰ ਲਾਉਂਦੇ ਹੋ, ਇੱਥੇ ਡਿਵਾਈਡਰ ਲਾਓ ਤੁਸੀਂ। ਡਿਵਾਈਡਰ ਕੋਈ ਲੱਗਾ ਗਿਆ ਸਰ ਇੱਥੇ? ਦੇਖ ਲਓ ਤੁਸੀਂ, ਫਾੜੋ ਲੈ ਕੇ ਤੇ ਗਾਂਹ ਤੱਕ ਕੋਈ ਡਿਵਾਈਡਰ ਲੱਗਾ ਗਿਆ ਸਰ। Thank.